ਚੰਡੀਗੜ੍ਹ ਦੇ ਵਿੱਚ ਪਹਿਲਾਂ ਕੋਰਟ ਨੂੰ ਉਡਾਉਣ ਦੀ ਧਮਕੀ ਮਿਲਦੀ ਹੈ। ਉਸ ਤੋਂ ਬਾਅਦ ਜੇ ਹੁਣ ਦੀ ਗੱਲ ਕਰੀਏ, ਕੁਝ ਸਮਾਂ ਪਹਿਲਾਂ ਇੱਕ ਸਰਕਾਰੀ ਹਸਪਤਾਲ ਨੂੰ ਬੰਬ ਤੋਂ ਉਡਾਉਣ ਦੀ ਧਮਕੀ ਮਿਲਦੀ ਹੈ, ਤਾਂ ਹੁਣ ਚੰਡੀਗੜ੍ਹ ਦੇ ਏਅਰਪੋਰਟ ਨੂੰ ਵੀ ਇੱਕ ਇਹੋ ਜਿਹੀ ਮੇਲ ਸਵੇਰੇ ਸਾਢੇ ਚਾਰ ਵਜੇ ਆਈ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ "There is a lead azide device hidden in the bag." ਇਸ ਤਰੀਕੇ ਨਾਲ ਇੱਕ ਧਮਕੀ ਦਿੱਤੀ ਗਈ ਹੈ ਤੇ ਧਮਕੀ ਤੋਂ ਬਾਅਦ ਇੱਥੇ ਜਿਹੜੇ ਸੀਆਈਐਸਐਫ ਦੇ ਜਿਹੜੇ ਕਮਾਂਡੈਂਟ ਸੀਗੇ ਤੇ ਸਾਰੀ ਫੋਰਸ ਸੀਗੀ, ਉਹ ਐਕਟਿਵ ਹੋ ਗਈ। ਉਹਨਾਂ ਸਾਰੀ ਤਲਾਸ਼ੀ ਏਅਰਪੋਰਟ ਜਿਹੜੀ ਹੈ ਉਹ ਲਿੱਤੀ ਹੈ, ਜਿਸ ਤੋਂ ਬਾਅਦ ਕੁਝ ਵੀ ਅਜਿਹਾ ਜਿਹੜਾ ਉਹ ਨਹੀਂ ਮਿਲਿਆ। ਪੂਰੀ ਕਲੀਅਰ ਕਲੈਰਿਟੀ ਜਿਹੜੀ ਹੈ, ਪੂਰਾ ਕਲੀਅਰ ਏਅਰਪੋਰਟ ਨੂੰ ਜਿਹੜਾ ਕੁਝ ਸਮੇਂ ਲਈ ਕੀਤਾ ਗਿਆ ਸੀਗਾ, ਸਾਰਾ ਕੁਝ ਚੈੱਕ ਕੀਤਾ ਗਿਆ, ਪਰ ਫਿਲਹਾਲ ਦੇ ਲਈ ਇਹ ਗ੍ਰੀਨ ਸਿਗਨਲ ਜਿਹੜਾ ਹੈ ਉਹ ਸਿਕਿਉਰਿਟੀ ਫੋਰਸਸ ਵੱਲੋਂ ਦਿੱਤਾ ਗਿਆ, ਯਾਨੀ ਕਿਸੇ ਤਰੀਕੇ ਦੇ ਕੋਈ ਖਤਰਾ ਨਹੀਂ ਹੈ। ਪਰ ਇਹ ਇੱਕ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਸਿਰਫ ਇੱਥੇ ਨੂੰ ਧਮਕੀ ਨਹੀਂ ਮਿਲੀ, ਜਿਹੜੀ ਅਸੀਂ ਹੋਰ ਵੀ ਜਾਣਕਾਰੀ ਲਿੱਤੀ ਹੈ, ਕਈ ਸਾਰੇ ਦੇਸ਼ ਦੇ ਹੋਰ ਵੱਡੇ ਏਅਰਪੋਰਟ ਨੇ ਜਿਨ੍ਹਾਂ ਨੂੰ ਇਸ ਤਰੀਕੇ ਦੇ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਮਿਲੀ ਹੈ। ਹਾਲੇ ਹਾਲਾਂਕਿ ਤੁਸੀਂ ਇਹ ਵੀ ਦੱਸ ਦਈਏ ਕਿ ਇਸ ਵਕਤ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ ਉਹ ਇਸ ਵਕਤ ਪੂਰੀ ਤਰੀਕੇ ਨਾਲ ਐਕਟਿਵ ਨੇ, ਕਿਸੇ ਤਰੀਕੇ ਦੀ ਕੋਈ ਗਤੀਵਿਧੀ ਹੁੰਦੀ ਹੈ ਤਾਂ ਉਸ ਤੇ ਅਲਰਟ ਨੇ, ਸੁਚੇਤ ਨੇ, ਪਰ ਫਿਲਹਾਲ ਦੇ ਲਈ ਹਾਲੇ ਤੱਕ ਕੋਈ ਇਹੋ ਜਿਹਾ ਖਤਰਾ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ, ਜਦ ਕਿ ਸਵੇਰੇ ਇੱਕ ਵਾਰੀ ਜ਼ਰੂਰ ਅਲਰਟ ਜਿਹੜਾ ਹੈ ਉਹ ਪਹੁੰਚ ਗਿਆ ਸੀਗਾ। ਕੈਮਰਾ ਪਰਸਨ ਉਪਿੰਦਰ ਜਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ ਏਅਰਪੋਰਟ। ਚੰਡੀਗੜ੍ਹ ਦੇ ਵਿੱਚ ਪਹਿਲਾਂ ਕੋਰਟ ਨੂੰ ਉਡਾਉਣ ਦੀ ਧਮਕੀ ਮਿਲਦੀ ਹੈ। ਉਸ ਤੋਂ ਬਾਅਦ ਜੇ ਹੁਣ ਦੀ ਗੱਲ ਕਰੀਏ, ਕੁਝ ਸਮਾਂ ਪਹਿਲਾਂ ਇੱਕ ਸਰਕਾਰੀ ਹਸਪਤਾਲ ਨੂੰ ਬੰਬ ਤੋਂ ਉਡਾਉਣ ਦੀ ਧਮਕੀ ਮਿਲਦੀ ਹੈ, ਤਾਂ ਹੁਣ ਚੰਡੀਗੜ੍ਹ ਦੇ ਏਅਰਪੋਰਟ ਨੂੰ ਵੀ ਇੱਕ ਇਹੋ ਜਿਹੀ ਮੇਲ ਸਵੇਰੇ ਸਾਢੇ ਚਾਰ ਵਜੇ ਆਈ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ "There is a lead azide device hidden in the bag." ਇਸ ਤਰੀਕੇ ਨਾਲ ਇੱਕ ਧਮਕੀ ਦਿੱਤੀ ਗਈ ਹੈ ਤੇ ਧਮਕੀ ਤੋਂ ਬਾਅਦ ਇੱਥੇ ਜਿਹੜੇ ਸੀਆਈਐਸਐਫ ਦੇ ਜਿਹੜੇ ਕਮਾਂਡੈਂਟ ਸੀਗੇ ਤੇ ਸਾਰੀ ਫੋਰਸ ਸੀਗੀ, ਉਹ ਐਕਟਿਵ ਹੋ ਗਈ। ਉਹਨਾਂ ਸਾਰੀ ਤਲਾਸ਼ੀ ਏਅਰਪੋਰਟ ਜਿਹੜੀ ਹੈ ਉਹ ਲਿੱਤੀ ਹੈ, ਜਿਸ ਤੋਂ ਬਾਅਦ ਕੁਝ ਵੀ ਅਜਿਹਾ ਜਿਹੜਾ ਉਹ ਨਹੀਂ ਮਿਲਿਆ। ਪੂਰੀ ਕਲੀਅਰ ਕਲੈਰਿਟੀ ਜਿਹੜੀ ਹੈ, ਪੂਰਾ ਕਲੀਅਰ ਏਅਰਪੋਰਟ ਨੂੰ ਜਿਹੜਾ ਕੁਝ ਸਮੇਂ ਲਈ ਕੀਤਾ ਗਿਆ ਸੀਗਾ, ਸਾਰਾ ਕੁਝ ਚੈੱਕ ਕੀਤਾ ਗਿਆ, ਪਰ ਫਿਲਹਾਲ ਦੇ ਲਈ ਇਹ ਗ੍ਰੀਨ ਸਿਗਨਲ ਜਿਹੜਾ ਹੈ ਉਹ ਸਿਕਿਉਰਿਟੀ ਫੋਰਸਸ ਵੱਲੋਂ ਦਿੱਤਾ ਗਿਆ, ਯਾਨੀ ਕਿਸੇ ਤਰੀਕੇ ਦੇ ਕੋਈ ਖਤਰਾ ਨਹੀਂ ਹੈ। ਪਰ ਇਹ ਇੱਕ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਸਿਰਫ ਇੱਥੇ ਨੂੰ ਧਮਕੀ ਨਹੀਂ ਮਿਲੀ, ਜਿਹੜੀ ਅਸੀਂ ਹੋਰ ਵੀ ਜਾਣਕਾਰੀ ਲਿੱਤੀ ਹੈ, ਕਈ ਸਾਰੇ ਦੇਸ਼ ਦੇ ਹੋਰ ਵੱਡੇ ਏਅਰਪੋਰਟ ਨੇ ਜਿਨ੍ਹਾਂ ਨੂੰ ਇਸ ਤਰੀਕੇ ਦੇ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਮਿਲੀ ਹੈ। ਹਾਲੇ ਹਾਲਾਂਕਿ ਤੁਸੀਂ ਇਹ ਵੀ ਦੱਸ ਦਈਏ ਕਿ ਇਸ ਵਕਤ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ ਉਹ ਇਸ ਵਕਤ ਪੂਰੀ ਤਰੀਕੇ ਨਾਲ ਐਕਟਿਵ ਨੇ, ਕਿਸੇ ਤਰੀਕੇ ਦੀ ਕੋਈ ਗਤੀਵਿਧੀ ਹੁੰਦੀ ਹੈ ਤਾਂ ਉਸ ਤੇ ਅਲਰਟ ਨੇ, ਸੁਚੇਤ ਨੇ, ਪਰ ਫਿਲਹਾਲ ਦੇ ਲਈ ਹਾਲੇ ਤੱਕ ਕੋਈ ਇਹੋ ਜਿਹਾ ਖਤਰਾ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ, ਜਦ ਕਿ ਸਵੇਰੇ ਇੱਕ ਵਾਰੀ ਜ਼ਰੂਰ ਅਲਰਟ ਜਿਹੜਾ ਹੈ ਉਹ ਪਹੁੰਚ ਗਿਆ ਸੀਗਾ। ਕੈਮਰਾ ਪਰਸਨ ਉਪਿੰਦਰ ਜਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ ਏਅਰਪੋਰਟ। ਚੰਡੀਗੜ੍ਹ ਦੇ ਵਿੱਚ ਪਹਿਲਾਂ ਕੋਰਟ ਨੂੰ ਉਡਾਉਣ ਦੀ ਧਮਕੀ ਮਿਲਦੀ ਹੈ। ਉਸ ਤੋਂ ਬਾਅਦ ਜੇ ਹੁਣ ਦੀ ਗੱਲ ਕਰੀਏ, ਕੁਝ ਸਮਾਂ ਪਹਿਲਾਂ ਇੱਕ ਸਰਕਾਰੀ ਹਸਪਤਾਲ ਨੂੰ ਬੰਬ ਤੋਂ ਉਡਾਉਣ ਦੀ ਧਮਕੀ ਮਿਲਦੀ ਹੈ, ਤਾਂ ਹੁਣ ਚੰਡੀਗੜ੍ਹ ਦੇ ਏਅਰਪੋਰਟ ਨੂੰ ਵੀ ਇੱਕ ਇਹੋ ਜਿਹੀ ਮੇਲ ਸਵੇਰੇ ਸਾਢੇ ਚਾਰ ਵਜੇ ਆਈ ਹੈ, ਜਿਸ ਦੇ ਵਿੱਚ ਇਹ ਲਿਖਿਆ ਗਿਆ ਹੈ ਕਿ "There is a lead azide device hidden in the bag."
ਇਸ ਤਰੀਕੇ ਨਾਲ ਇੱਕ ਧਮਕੀ ਦਿੱਤੀ ਗਈ ਹੈ ਤੇ ਧਮਕੀ ਤੋਂ ਬਾਅਦ ਇੱਥੇ ਜਿਹੜੇ ਸੀਆਈਐਸਐਫ ਦੇ ਜਿਹੜੇ ਕਮਾਂਡੈਂਟ ਸੀਗੇ ਤੇ ਸਾਰੀ ਫੋਰਸ ਸੀਗੀ, ਉਹ ਐਕਟਿਵ ਹੋ ਗਈ। ਉਹਨਾਂ ਸਾਰੀ ਤਲਾਸ਼ੀ ਏਅਰਪੋਰਟ ਜਿਹੜੀ ਹੈ ਉਹ ਲਿੱਤੀ ਹੈ, ਜਿਸ ਤੋਂ ਬਾਅਦ ਕੁਝ ਵੀ ਅਜਿਹਾ ਜਿਹੜਾ ਉਹ ਨਹੀਂ ਮਿਲਿਆ। ਪੂਰੀ ਕਲੀਅਰ ਕਲੈਰਿਟੀ ਜਿਹੜੀ ਹੈ, ਪੂਰਾ ਕਲੀਅਰ ਏਅਰਪੋਰਟ ਨੂੰ ਜਿਹੜਾ ਕੁਝ ਸਮੇਂ ਲਈ ਕੀਤਾ ਗਿਆ ਸੀਗਾ, ਸਾਰਾ ਕੁਝ ਚੈੱਕ ਕੀਤਾ ਗਿਆ, ਪਰ ਫਿਲਹਾਲ ਦੇ ਲਈ ਇਹ ਗ੍ਰੀਨ ਸਿਗਨਲ ਜਿਹੜਾ ਹੈ ਉਹ ਸਿਕਿਉਰਿਟੀ ਫੋਰਸਸ ਵੱਲੋਂ ਦਿੱਤਾ ਗਿਆ, ਯਾਨੀ ਕਿਸੇ ਤਰੀਕੇ ਦੇ ਕੋਈ ਖਤਰਾ ਨਹੀਂ ਹੈ। ਪਰ ਇਹ ਇੱਕ ਵੱਡਾ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਸਿਰਫ ਇੱਥੇ ਨੂੰ ਧਮਕੀ ਨਹੀਂ ਮਿਲੀ, ਜਿਹੜੀ ਅਸੀਂ ਹੋਰ ਵੀ ਜਾਣਕਾਰੀ ਲਿੱਤੀ ਹੈ, ਕਈ ਸਾਰੇ ਦੇਸ਼ ਦੇ ਹੋਰ ਵੱਡੇ ਏਅਰਪੋਰਟ ਨੇ ਜਿਨ੍ਹਾਂ ਨੂੰ ਇਸ ਤਰੀਕੇ ਦੇ ਉਡਾਉਣ ਦੀ ਧਮਕੀ ਜਿਹੜੀ ਹੈ ਉਹ ਮਿਲੀ ਹੈ। ਹਾਲੇ ਹਾਲਾਂਕਿ ਤੁਸੀਂ ਇਹ ਵੀ ਦੱਸ ਦਈਏ ਕਿ ਇਸ ਵਕਤ ਸਿਕਿਉਰਿਟੀ ਫੋਰਸਸ ਜਿਹੜੀਆਂ ਨੇ ਉਹ ਇਸ ਵਕਤ ਪੂਰੇ ਤਰੀਕੇ ਨਾਲ ਐਕਟਿਵ ਨੇ, ਕਿਸੇ ਤਰੀਕੇ ਦੀ ਕੋਈ ਗਤੀਵਿਧੀ ਹੁੰਦੀ ਹੈ ਤਾਂ ਉਸ ਤੇ ਅਲਰਟ ਨੇ, ਸੁਚੇਤ ਨੇ, ਪਰ ਫਿਲਹਾਲ ਦੇ ਲਈ ਹਾਲੇ ਤੱਕ ਕੋਈ ਇਹੋ ਜਿਹਾ ਖਤਰਾ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ, ਜਦ ਕਿ ਸਵੇਰੇ ਇੱਕ ਵਾਰੀ ਜ਼ਰੂਰ ਅਲਰਟ ਜਿਹੜਾ ਹੈ ਉਹ ਪਹੁੰਚ ਗਿਆ ਸੀਗਾ। ਕੈਮਰਾ ਪਰਸਨ ਉਪਿੰਦਰ ਜਗੀ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ, ਚੰਡੀਗੜ੍ਹ ਏਅਰਪੋਰਟ।